ਪੰਜਾਬ ਦੇ ਮੰਤਰੀ harbhajan singh eto, ਪ੍ਰਮੁੱਖ ਸਕੱਤਰ ਵੀ ਕੇ ਸਿੰਘ ਤੇ ਹੋਰ ਜਿਹੜੇ ਆਈ ਏ ਐਸ ਅਧਿਕਾਰੀ ਨੇ, ਉਹ ਦਿੱਲੀ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਤੋਂ ਕੁਝ ਲੈਣ ਜਾਂਦੇ ਨੇ ਪੰਜਾਬ ਵਾਸਤੇ, ਪੰਜਾਬ ਦਾ ਭਲਾ ਕਰ ਦਿਓ, ਕੋਈ ਨਵੇਂ ਪ੍ਰੋਜੈਕਟ ਲੈਣ ਜਾਂਦੇ ਨੇ, ਅੱਗੋਂ ਝਾੜ ਖਾ ਕੇ ਆ ਜਾਂਦੇ ਨੇ। ਝਾੜ ਕਿਉਂ ਖਾਧੀ ਇਹਨਾਂ ਨੇ?
ਉਸ ਦੇ ਵਿੱਚ ਦੋ ਮੁੱਦੇ ਸੀ ਉਹ ਮੀਟਿੰਗ ਦੇ ਵਿੱਚ, ਕਿਉਂਕਿ ਪ੍ਰਮੁੱਖਤਾ ਦੇ ਨਾਲ ਇਹ ਖਬਰ ਅੱਜ ਪੰਜਾਬੀ ਟ੍ਰਿਬਿਊਨ ਦਾ ਹਿੱਸਾ ਬਣੀ ਸੀ ਤਾਂ ਉਹ ਅਸੀਂ ਸਾਂਝੀ ਕੀਤੀ ਹੈ ਪਹਿਲਾਂ ਵੀ A B C Punjab ਦੇ ਉੱਤੇ। ਮੁੱਦਾ ਇਹ ਸੀ ਕਿ ਉਹਨਾਂ ਨੇ ਮੰਗਿਆ ਕਿ ਨਵੇਂ ਪ੍ਰੋਜੈਕਟ ਵੀ ਸਾਨੂੰ ਦਿਓ, ਕਿ ਜਿਹੜੇ ਇੱਥੇ ਨੈਸ਼ਨਲ ਹਾਈਵੇ ਬਣਨਗੇ ਜਾਂ ਹੋਰ ਬਣਨਗੇ ਔਰ ਪੰਜਾਬ ਸਰਕਾਰ ਦੇ ਜਿਹੜੀ ਪੰਜਾਬ ਦੀ ਹਦੂਦ ਦੇ ਅੰਦਰ, ਕਿਉਂਕਿ ਪੀ ਡਬਲਿਊ ਡੀ ਦੇ ਮਿਨਿਸਟਰ ਨੇ, ਤਾਂ ਇਸ ਕਰਕੇ harbhajan singh eto ਉੱਥੇ ਜਾਂਦੇ ਨੇ ਆਪਣੇ ਹੋਰ ਆਲਾ ਅਧਿਕਾਰੀਆਂ ਨੂੰ ਨਾਲ ਲੈ ਕੇ, ਪਰ ਉੱਥੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਅੱਗੋਂ ਜਵਾਬ ਇਹ ਮਿਲਣਾ। ਉੱਥੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਦੋ ਟੁਕ ਸੁਣਾ ਦਿੱਤੀ ਕਿ ਪਹਿਲਾਂ ਤਾਂ ਜਿਹੜੀਆਂ ਕਬਜ਼ੇ ਛੁਡਵਾ ਕੇ ਦਿਓ ਸਾਨੂੰ ਕਿਸਾਨਾਂ ਤੋਂ, ਜਿਹੜੀ ਜ਼ਮੀਨ ਪਹਿਲਾਂ ਐਕਵਾਇਰ ਕੀਤੀ ਗਈ ਉਸ ਦੇ ਅਸੀਂ ਮੁੱਲ ਵੀ ਤਾਰ ਚੁੱਕੇ ਹਾਂ, ਪਰ ਹਾਲੇ ਤੱਕ ਜ਼ਮੀਨ ਐਕਵਾਇਰ ਨਹੀਂ ਹੋਈ। ਹਰਿਆਣੇ ਦੇ ਵਿੱਚ ਤਾਂ ਛੇ ਮਹੀਨਿਆਂ ਨੂੰ ਉਦਘਾਟਨ ਹੋਣ ਵਾਲੇ ਆ ਰੋਡਾਂ ਦੇ, ਜਿਹੜੇ ਵੱਡੇ ਵੱਡੇ ਹਾਈਵੇ ਬਣਾ ਦਿੱਤੇ ਗਏ ਆ, ਪਰ ਪੰਜਾਬ ਦਾ ਵਿੱਚ ਜਿਹੜਾ ਪਿਆ ਕੰਮ ਅਜੇ ਬਹੁਤ ਅਧੂਰਾ ਹੈ, ਤਾਂ ਉਸ ਨੂੰ ਲੈ ਕੇ ਪਹਿਲਾਂ ਖਾਲੀ ਕਰਾਓ, ਫਿਰ ਨਵੇਂ ਪ੍ਰੋਜੈਕਟ ਦੀ ਗੱਲ ਕਰਾਂਗੇ। ਤੇ ਨਾਲ ਹੀ ਜਿਹੜਾ ladowal toll plaza, ਇਸ ਦੂਜੇ ਮੁੱਦੇ ਦੇ ਉੱਤੇ ਵੀ ਗੱਲ ਆਖੀ ਗਈ ਕਿ ਉੱਥੇ ਕਰੋੜਾਂ ਰੁਪਏ ਦਾ ਘਾਟਾ ਪੈ ਰਿਹਾ ਐਨ ਐਚ ਏ ਆਈ ਨੂੰ, ਤੇ ਤੁਸੀਂ ਕੀ ਇਹ ਬਣਾਇਆ ਕਿ ਉੱਥੇ ਕੋਈ ਵੀ ਟੈਕਸੀਆਂ ਵਾਲੇ ਇਕੱਠੇ ਹੋ ਕੇ ਜਾਂ ਕੋਈ ਵੀ ਲੋਕ ਇਕੱਠੇ ਹੋ ਕੇ ਤੁਹਾਡੇ ਅੱਗੇ ਤੁਹਾਨੂੰ ਝੁਕਾ ਕੇ ਬੈਠੇ ਆ, ਇਹ ਕਿੱਥੋਂ ਦੀ ਗੱਲ ਹੈ ਜਾਂ ਕਿੱਥੋਂ ਦੀ ਬਾਤ ਹੈ? ਇਹ ਸਾਰੀਆਂ ਗੱਲਾਂ ਵੀ ਆ ਜਿਹੜੀਆਂ ਉੱਥੇ ਕਹੀਆਂ ਗਈਆਂ। ਹੁਣ ਦੋਵਾਂ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਨੂੰ ਉਲਟਾ ਉੱਥੇ ਘੇਰਾ ਪੈ ਗਿਆ, ਸਵਾਲਾਂ 'ਚ ਘਿਰ ਗਈ। ਹਾਲਾਂਕਿ harbhajan singh eto ਤੇ ਅਧਿਕਾਰੀਆਂ ਨੇ ਉੱਥੇ ਆਪਣੇ ਤਰਕ ਰੱਖੇ, ਪਰ ਉਹ ਤਰਕ ਚੱਲੇ ਨਹੀਂ, ਕਿਉਂਕਿ ਪਹਿਲਾਂ ਹੀ ਵੱਡੇ ਪੱਧਰ ਦੇ ਉੱਤੇ ਫੰਡ ਰੁਕੇ ਪਏ ਆ। ਆਰ ਡੀ ਐਫ ਦਾ ਰੂਰਲ ਡਿਵੈਲਪਮੈਂਟ ਫੰਡ ਹੋ ਗਿਆ, ਐਨ ਐਚ ਐਮ ਦਾ ਫੰਡ ਹੋ ਗਿਆ, ਸਕੂਲਾਂ ਨੂੰ ਲੈ ਕੇ ਹੋ ਗਿਆ, ਇੱਕ ਰਾਸ਼ੀ ਹੈ ਜਿਹੜੀ ਦਸ ਹਜ਼ਾਰ ਕਰੋੜ ਰੁਪਏ ਤੱਕ ਪੁੱਜੀ ਪਈ ਹੈ। ਤਾਂ ਉਸ ਨੂੰ ਲੈ ਕੇ ਵੱਖੋ ਵੱਖਰੇ ਬਹਾਨੇ ਕੇਂਦਰ ਵੱਲੋਂ ਵੀ ਨੇ, ਪੰਜਾਬ ਸਰਕਾਰ ਦੇ ਉੱਤੇ ਸਿੱਟ ਦਿੱਤਾ ਜਾਂਦਾ ਹੈ ਕਿ ਕਲੀਅਰੈਂਸ ਸਰਟੀਫਿਕੇਟ ਜਾਂ ਹੋਰ ਚੀਜ਼ਾਂ ਨੇ ਜਿਹੜੀਆਂ ਮੁਹੱਈਆ ਕਿਉਂ ਨਹੀਂ ਕਰਾਉਂਦੇ ਜਾਂ ਰੁਕੇ ਨੇ, ਉਸ ਦਾ ਜਵਾਬ ਕਿਉਂ ਨਹੀਂ ਭੇਜਦੇ। ਇਹ ਰਵਨੀਤ ਸਿੰਘ ਬਿੱਟੂ ਕਈ ਵਾਰੀ ਵਕਾਲਤ ਕਰ ਚੁੱਕੇ ਨੇ, ਕੇਂਦਰੀ ਰਾਜ ਮੰਤਰੀ, ਹੋਰ ਵੀ ਬੜੇ ਲੀਡਰਾਂ ਨੇ ਕੀਤੀ। ਹਾਲਾਂਕਿ ਭਾਜਪਾ ਦੇ ਕਿਸੇ ਲੀਡਰ ਨੇ ਹਾਮੀ ਨਹੀਂ ਭਰੀ ਕਿ ਆਓ ਅਸੀਂ ਨਾਲ ਚੱਲਦੇ ਹਾਂ ਉੱਥੇ ਜਾ ਕੇ, ਜਾਂ ਮੁੱਖ ਮੰਤਰੀ ਜਾਂ ਕਿਸੇ ਮੰਤਰੀ ਵੱਲੋਂ ਵੀ ਪਹਿਲ ਕਦਮੀ ਉਸ ਢੰਗ ਨਾਲ ਨਹੀਂ ਹੋਈ ਕਿ ਦਬਾਅ ਬਣਾਇਆ ਜਾ ਸਕੇ। ਜਾਂ ਅਰਵਿੰਦ ਕੇਜਰੀਵਾਲ ਨੂੰ ਕੋਈ ਵਾਰੰਟ ਨਿਕਲ ਜਾਂਦਾ ਰਿਹਾ ਤਾਂ ਸਾਰੇ ਦਾ ਸਾਰਾ ਲਾਣਾ aam aadmi party ਦਾ ਦਿੱਲੀ ਪੁੱਜ ਜਾਂਦਾ ਸੀ, ਉੱਥੇ ਧਰਨੇ ਪ੍ਰਦਰਸ਼ਨ ਹੋ ਜਾਂਦੇ ਸੀ। ਪਰ ਫੰਡ ਰਿਲੀਜ਼ ਕਰਾਉਣ ਵਾਸਤੇ ਦੇ ਦੇਣ ਉੱਥੇ ਜੰਤਰ ਮੰਤਰ ਦੇ ਵਿੱਚ ਬਹਿ ਜੇ ਸਾਰੀ ਸਰਕਾਰ ਜਾ ਕੇ ਲਾ ਦੇ ਧਰਨਾ, ਪਹਿਲੀ ਵਾਰੀ ਪਤਾ ਲੱਗੇ, ਜਾਂ ਫਿਰ ਮੀਟਿੰਗਾਂ ਜਿਹੜੀਆਂ ਕੇਂਦਰ ਦੀ ਹੁੰਦੀਆਂ ਘੱਟੋ ਘੱਟ ਰਸਮੀ ਮੁਲਾਕਾਤਾਂ ਹੀ ਹੋ ਜਾਣ, ਉਹਦੇ ਨਾਲ ਹੀ ਫੰਡ ਆ ਜਾਵੇ। ਇਹ ਸਾਰੀਆਂ ਗੱਲਾਂ ਉੱਥੇ ਰੁਕੀਆਂ। ਹਾਲੇ ਤੇ ਉਹ ਝਟਕੇ ਲੱਗੇ ਹੋਏ ਸੀ ਪੰਜਾਬ ਸਰਕਾਰ ਨੂੰ। ਨੁਕਸਾਨ ਕਿਸ ਦਾ ਹੋ ਰਿਹਾ? ਪੰਜਾਬ ਦੇ ਲੋਕਾਂ ਦਾ। ਪਰ ਜਿਹੜੀ ਇਹ ਪੋਲੀਟਿਕਸ ਹੈ ਜਾਂ ਇਹ ਕਹਿ ਲਓ ਕਿ ਜਿਹੜੀ ਡਰਟੀ ਪੋਲੀਟਿਕਸ ਦੀ ਗੇਮ ਖੇਡੀ ਜਾ ਰਹੀ ਹੈ, ਇਸ ਦੇ ਵਿੱਚ ਇੱਕ ਦੂਜੇ ਦੀਆਂ ਪਾਰਟੀਆਂ ਨੂੰ ਨਿੰਦ ਕੇ ਜਾਂ ਸਰਕਾਰ ਨੂੰ ਕਿਉਂ ਨਹੀਂ ਕਰਦੇ, ਇਹ ਨਹੀਂ ਕਰਦੇ, ਇੱਥੇ ਤੱਕ ਹੀ ਗੇੜਾ ਘੁੰਮੀ ਜਾ ਰਿਹਾ। ਹੁਣ ਪ੍ਰੋਜੈਕਟਾਂ ਨੂੰ ਲੈ ਕੇ ਕੋਰੀ ਨਾਂਹ ਕਰ ਦਿੱਤੀ ਹੈ ਕੇਂਦਰੀ ਮੰਤਰੀ ਨਿਤਿਨ ਗਡਕਰੀ ਹੋਰਾਂ ਨੇ ਕਿ ਨਵੇਂ ਪ੍ਰੋਜੈਕਟ ਤਾਂ ਫੇਰ ਉਦਘਾਟਨ ਕਰਾਂਗੇ, ਨਵੇਂ ਪ੍ਰੋਜੈਕਟ ਤਾਂ ਤੁਹਾਨੂੰ ਫੇਰ ਅਸੀਂ ਦਿਆਂਗੇ, ਐਮ ਓ you sign ਹੋਣਗੇ, ਪਹਿਲਾਂ ਪਹਿਲਾਂ ਵਾਲੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਛੁਡਾਓ। ਹੁਣ harbhajan singh eto ਤਰਕ ਕੀ ਦਿੰਦੇ? ਉਹ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਮੁਆਵਜ਼ਾ ਮੰਗਦੀਆਂ ਹੋਰ, ਪਹਿਲਾਂ ਜਦੋਂ ਗੱਲ ਹੋਈ ਸੀ ਉਦੋਂ ਗੱਲਾਂ ਹੋਰ ਸੀ। ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਸਾਡੇ ਉੱਤੇ ਉਹਨਾਂ ਦਾ ਬੜਾ ਦਬਾਅ ਹੈ। ਹੁਣ ਪੰਜਾਬ ਸਰਕਾਰ ਨੂੰ ਨੇ ਮਸਲਾ ਟੈਕਲ ਕਰਨਾ ਹੈ, ਕੇਂਦਰ ਸਰਕਾਰ ਨੇ ਨਹੀਂ ਕਰਨਾ ਕਿ ਜਿਹੜੀਆਂ ਜ਼ਮੀਨਾਂ ਐਕਵਾਇਰ ਹੋਈਆਂ ਨੇ। ਹਾਲਾਂਕਿ ਇੱਕ ਮੰਗ ਉੱਠਦੀ ਹੈ ਕਿ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਬਹੁਤ ਵੱਡੀ ਗਿਣਤੀ 'ਚ, ਚਾਹੇ ਤੁਹਾਨੂੰ ਪੈਸਾ ਜਿੰਨਾ ਮਰਜ਼ੀ ਦਿੱਤਾ ਜਾ ਰਿਹਾ, ਆਪਣੀਆਂ ਜ਼ਮੀਨਾਂ ਨਾ ਗਵਾਓ ਪੰਜਾਬੀਓ, ਇੱਕ ਤਰ੍ਹਾਂ ਦੀ ਮੁਹਿੰਮ ਵੀ ਹੈ। ਪਰ ਜੇਕਰ ਵੱਡੇ ਪ੍ਰੋਜੈਕਟ ਦੇ ਲਈ ਹੁਣ ਉਹ ਇੱਕ ਕਿਸਾਨਾਂ ਨੂੰ ਇਹ ਖਦਸ਼ਾ ਕਿ ਜ਼ਮੀਨਾਂ ਤਾਂ ਸਾਡੇ ਤੋਂ ਲਈਆਂ ਜਾ ਰਹੀਆਂ, ਜਿਹੜੇ ਥੋੜ੍ਹੇ ਸੂਝਵਾਨ ਕਿਸਾਨ ਹੈ ਉਹ ਤਾਂ ਇਸ ਪਾਸੇ ਜਾਂਦੇ ਹੀ ਨਹੀਂ। ਉਹ ਕਹਿੰਦੇ ਕਿ ਪੈਸੇ ਚਾਰ ਘੱਟ ਕਮਾਈ ਹੋ ਜੂਗੀ ਖੇਤਾਂ 'ਚ, ਪਰ ਅਸੀਂ ਇੰਨੀ ਛੇਤੀ ਨਹੀਂ ਆਪਣੀਆਂ ਜ਼ਮੀਨਾਂ ਜਿਹੜੀਆਂ ਦੇਣੀਆਂ। ਪਰ ਕਈ ਕਿਸਾਨ ਆ ਜਿਹੜੇ ਕਹਿੰਦੇ ਕਿ ਚਲੋ ਇੱਥੋਂ ਵਧੀਆ ਰੇਟ ਮਿਲ ਰਿਹਾ, ਕਿਸੇ ਹੋਰ ਥਾਂ 'ਤੇ ਲੈ ਲਾਂਗੇ ਕਿ ਚਾਰ ਕਿੱਲੇ ਵੱਧ ਬਣ ਜਾਣਗੇ, ਕਮਾਈ ਹੋ ਜਾਏਗੀ ਜਾਂ ਕਰਜ਼ਾ ਚੜ੍ਹਿਆ ਉਹ ਉਤਰ ਜੂਗਾ। ਇਸ ਕਰਕੇ ਕਿਸਾਨਾਂ ਦੀਆਂ ਵੀ ਆਪਣੀਆਂ ਮਜਬੂਰੀਆਂ, ਸਾਰਿਆਂ ਨੂੰ ਇੱਕੋ ਰੱਸੇ ਦੇ ਉੱਤੇ ਤਾਂ ਤੋਰਿਆ ਨਹੀਂ ਨਾ ਜਾ ਸਕਦਾ। ਪਰ ਦੂਸਰੇ ਪਾਸੇ ਜਿੱਥੋਂ ਤੱਕ ਰਹੀ ਗੱਲ ਕਿ ਕਿਸਾਨ ਜਥੇਬੰਦੀਆਂ ਵੀ ਇਸ ਗੱਲ ਦਾ ਵਿਰੋਧ ਇਸ ਕਰਕੇ ਕਰਦੀਆਂ ਕਿ ਕਾਰਪੋਰੇਟਾਂ ਵਾਸਤੇ ਕੰਮ ਹੋ ਰਿਹਾ, ਨਾ ਕਿ ਕਿਸਾਨਾਂ ਵਾਸਤੇ ਜਾਂ ਮਜ਼ਦੂਰਾਂ ਵਾਸਤੇ। ਇਹ ਵੱਡੇ ਵੱਡੇ ਜਿਹੜੇ ਹਾਈਵੇ ਬਣ ਰਹੇ ਆ, ਕਾਰਪੋਰੇਟਾਂ ਦੇ ਆਪਣੇ ਕਾਰੋਬਾਰ ਪੈਨ ਏਸ਼ੀਆ ਚੱਲਣੇ ਆ, ਇਸ ਕਰਕੇ ਬਣਾਏ ਜਾ ਰਹੇ ਆ। ਪਰ ਜਿੱਥੋਂ ਤੱਕ ਰਹੀ ਗੱਲ ਕਿ ਉਸ ਦਾ ਮਕਸਦ ਕੋਈ ਵੀ ਹੋਵੇ, ਕੱਲ੍ਹ ਨੂੰ ਫਾਇਦਾ ਕਿਸ ਨੂੰ ਵੀ ਹੋਵੇ, ਪਰ ਅੱਜ ਦੀ ਘੜੀ ਦੇ ਵਿੱਚ ਜਿਹੜੀ ਜ਼ਮੀਨ ਹੈ ਜਿੱਥੋਂ ਲੰਘਣੀਆਂ ਸੜਕਾਂ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਹਿਲਾਂ ਉਹ ਕਬਜ਼ੇ ਛੁਡਵਾ ਕੇ ਦਿਓ ਜਿਹੜੀਆਂ ਅਕਵਾਇਰ ਕੀਤੀਆਂ ਜ਼ਮੀਨਾਂ ਨੇ ਕਿਸਾਨਾਂ ਤੋਂ, ਉਸ ਤੋਂ ਬਾਅਦ ਗੱਲ ਕਰਾਂਗੇ। ਤੇ ਕਿਉਂਕਿ ਪ੍ਰੋਜੈਕਟ ਬਾਕੀ ਥਾਵਾਂ ਦੇ ਉੱਤੇ ਤਾਂ ਪੂਰੇ ਹੋ ਚੁੱਕੇ ਆ, ਮੁਕੰਮਲ ਹੋ ਚੁੱਕੇ ਆ, ਛੇ ਛੇ ਮਹੀਨਿਆਂ ਬਾਅਦ ਉਦਘਾਟਨ ਹੋਣ ਵਾਲੇ ਆ, ਪਰ ਪੰਜਾਬ ਦੇ ਵਿੱਚ ਤਾਂ ਕੰਮ ਹੀ ਬੜਾ ਅਧੂਰਾ ਪਿਆ। ਇਸ ਗੱਲ ਨੂੰ ਲੈ ਕੇ ਝਾੜ ਝੰਬ ਹੁੰਦੀ ਹੈ ਪੰਜਾਬ ਸਰਕਾਰ ਦੀ, ਕੇਂਦਰੀ ਮੰਤਰੀ ਦੇ ਵੱਲੋਂ ਇੱਥੋਂ ਦੇ ਦਫ ਅਫਸਰਾਂ ਦੇ ਨਾਲ ਵੀ ਜਵਾਬ ਤਲਬੀ ਮੰਗੀ ਜਾਂਦੀ ਹੈ। ਕੋਈ ਜਵਾਬ ਠੋਸ ਦਿੱਤਾ ਨਹੀਂ ਗਿਆ, ਜਿਹੜਾ ਜਵਾਬ ਦਿੱਤਾ ਗਿਆ ਉਹਨਾਂ ਨੇ ਮੰਨਿਆ ਤੱਕ ਨਹੀਂ। ਔਰ ਜਿਹੜੀ ਗੱਲ ਰਹੀ ਇਹ ਲਾਡੋਵਾਲ ਟੋਲ ਪਲਾਜ਼ੇ ਦੀ, ਮਹਿੰਗਾ ਟੋਲ ਪਲਾਜ਼ਾ ਹੈ, ਉਸ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਇਹ ਕੀ ਗੱਲ ਹੋਈ ਕਿ ਤੁਸੀਂ ਝੁਕੇ ਬੈਠੇ ਹੋ ਉੱਥੇ ਜਿਹੜੇ ਬੈਠੇ ਆ ਪ੍ਰਦਰਸ਼ਨਕਾਰੀ ਉਹਨਾਂ ਦੇ ਅੱਗੇ, ਇਸ ਕਰਕੇ ਉਹਨੂੰ ਜਿਹੜਾ ਖੁਲਵਾਇਆ ਜਾਵੇ ਟੋਲ ਪਲਾਜ਼ਾ। ਔਰ ਕਿਸਾਨ ਜਥੇਬੰਦੀਆਂ ਦਾ ਉੱਥੇ ਤਰਕ ਇਹ ਹੈ ਜਿਹੜੀਆਂ ਉੱਥੇ ਬੈਠੀਆਂ, ਉੱਥੇ ਕੋਈ ਟੈਕਸੀ ਡਰਾਈਵਰਾਂ ਨੇ ਨਹੀਂ ਰੋਕੇ ਟੋਲ ਪਲਾਜ਼ਾ, ਉੱਥੇ ਜਥੇਬੰਦੀਆਂ ਨੇ ਰੋਕਿਆ, ਉਸ ਤੋਂ ਬਾਅਦ ਸੱਦਾ ਦਿੱਤਾ ਗਿਆ ਤੇ ਤਾਂ ਆਮ ਲੋਕ ਜਾ ਕੇ ਹਾਜ਼ਰੀ ਭਰਦੇ ਆ ਉੱਥੇ। ਉਹ ਕਹਿੰਦੇ ਆ ਕਿ ਸਾਲ ਦੇ ਵਿੱਚ ਤਿੰਨ ਤਿੰਨ ਵਾਰੀ ਟੋਲ ਦੇ ਟੈਕਸ ਆ ਜਿਹੜੇ ਵਧਾ ਦਿੰਦੇ ਆ, ਇਹਨਾਂ ਦੇ ਆਪਣੇ ਬਾਪੂ ਵਾਲਾ ਰਾਜ ਥੋੜ੍ਹੀ ਹੈ ਕਿ ਜਦੋਂ ਦਿਲ ਕੀਤਾ ਉਦੋਂ ਟੈਕਸ ਵਧਾ ਦਿਓ, ਉਹ ਜਦੋਂ ਦਿਲ ਕੀਤਾ ਉਦੋਂ ਹੀ ਪਾਲਿਸੀ ਚੇਂਜ ਕਰ ਦਿਓ, ਪੰਜ ਰੁਪਈਏ, ਸੱਤ ਰੁਪਈਏ, ਕਦੇ ਦੋ ਰੁਪਈਏ ਵੱਧ ਗਿਆ ਤੇ ਕਦੇ ਢਾਈ ਰੁਪਈਏ ਵੱਧ ਗਿਆ। ਇਹਦੇ ਨਾਲ ਇੱਕ ਇੱਕ ਵਹੀਕਲ ਦੇ ਹਿਸਾਬ ਨਾਲ ਦੇਖੀਏ ਤਾਂ ਕਰੋੜਾਂ ਰੁਪਏ ਦਾ ਫਰਕ ਪੈ ਜਾਂਦਾ ਮਹੀਨੇ ਦਾ। ਇਸੇ ਕਰਕੇ ਉੱਥੇ ਆਪਣੀ ਥਾਂ ਦੇ ਉੱਤੇ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਉਹਨਾਂ ਲੋਕਾਂ ਦਾ ਵੀ ਗੁੱਸਾ ਜਾਇਜ਼ ਹੈ ਕਿ ਰੇਟ ਇੰਨੀ ਛੇਤੀ ਵਧਾ ਦਿੱਤੇ ਜਾਂਦੇ ਆ, ਕੋਈ ਬੋਲਦਾ ਤੱਕ ਨਹੀਂ, ਕੁਸਕਦਾ ਕੋਈ ਨਹੀਂ। ਤੇ ਜਿਹੜੇ ਲੀਡਰਾਂ ਨੇ ਪਹਿਲਾਂ ਧਰਨੇ ਲਾ ਲਾ ਕੇ ਉੱਥੇ ਟੋਲ ਪਲਾਜ਼ਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਟੋਲ ਪਲਾਜ਼ਾ ਤਾਂ ਉਸੇ ਥਾਂ ਤੇ ਹੈ ਪਰ ਲੀਡਰ ਉਸ ਥਾਂ ਤੇ ਨਹੀਂ ਲੱਭੇ, ਖਾਸ ਕਰਕੇ ਲੁਧਿਆਣੇ ਦੇ ਨਾਲ ਸੰਬੰਧਿਤ ਸਿਆਸੀ ਲੀਡਰ। ਉਹ ਕਹਿੰਦੇ ਕੋਈ ਪਤਾ ਨਹੀਂ ਕਿਹੜਾ ਅੰਦਰ ਖਾਤੇ ਸਮਝੌਤਾ ਕਰ ਗਏ ਔਰ ਉੱਥੋਂ ਪਤਾ ਨਹੀਂ ਕੀ ਕੁਝ ਛਕ ਗਏ, ਉਸ ਤੋਂ ਬਾਅਦ ਉੱਥੇ ਦਿਖੇ ਤੱਕ ਨਹੀਂ। ਇਹ ਉੱਥੋਂ ਬੈਠੇ ਜਿਹੜੇ ਪ੍ਰਦਰਸ਼ਨਕਾਰੀ ਹੈ ਉਹਨਾਂ ਨੇ ਕਈ ਵਾਰੀ ਇਹ ਬਿਆਨ ਸਾਂਝਾ ਕੀਤਾ। ਇਸ ਕਰਕੇ ਕਹਿੰਦੇ ਲੋਕਾਂ ਦਾ ਏਕਾ ਜ਼ਰੂਰੀ ਹੈ, ਲੋਕ ਬੈਠਣ ਫਿਰ ਮਸਲੇ ਦਾ ਹੱਲ ਹੋਣਾ, ਨਹੀਂ ਤੇ ਮਸਲੇ ਦਾ ਹੱਲ ਨਹੀਂ ਹੋਣਾ। ਇਸ ਕਰਕੇ ਇਹਨਾਂ ਦੋ ਮੁੱਦਿਆਂ ਦੇ ਉੱਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਪੰਜਾਬ ਦੇ ਮੰਤਰੀ ਤੇ ਇਹ ਕਹਿ ਲਈਏ ਕਿ ਪੰਜਾਬ ਸਰਕਾਰ ਨੂੰ ਉੱਥੋਂ ਜਿਹੜੀ ਹੈ ਝਾੜ ਝੰਬ ਹੋਣੀ ਜਿਹੜੀ ਝੱਲਣੀ ਪਈ ਜਾਂ ਉੱਥੋਂ ਤਾਨੇ ਮਿਹਣੇ ਸੁਣਨੇ ਪਏ ਕਿ ਇਹਨਾਂ ਦੋ ਮੁੱਦਿਆਂ ਦੇ ਉੱਤੇ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਤਸੱਲੀ ਕਦੋਂ ਕਰਵਾ ਪਾਉਂਦੀ ਹੈ, ਫੇਰ ਹੀ ਇਹਨਾਂ ਮਸਲਿਆਂ ਦੇ ਹੱਲ ਨਿਕਲਣਗੇ।